ਲੋਈਸ ਦੋਸਤੋ ਗੱਲ ਇਹ ਹੈ ਵੀ ਟਾਈਮ ਬਹੁਤ ਹੋ ਗਿਆ ਤੇ ਮੈਂ ਭਾਈ ਨੂੰ ਕਿਹਾ ਸੀ ਵੀ ਭਾਈ ਸਾਹਿਬ ਥੋੜਾ ਜਲਦੀ ਆ ਜਿਓ ਪਰ ਵੀ ਇਹਨੇ ਨਹੀਂ ਮੰਨੀ ਇਹ ਆਇਆ ਨੇ ਸਾਡੇ ਕੋਲ 5 ਵਜੇ ਸੋ ਮੈਂ ਤੁਹਾਨੂੰ ਅੱਜ ਇੱਕ ਸਪੈਸ਼ਲ ਵੀਡੀਓ ਦਾ ਮਕਸਦ ਕੀ ਹੁੰਦਾ ਹੈ ਕਿ ਜਿਹੜੇ ਸਵਾਲ ਤੁਸੀਂ ਆਪ ਕਦੋਂ ਕਿਤੇ ਹੋਰ ਦਾੜੀ ਕਰ ਲਈ ਕਰਾਉਂਦੇ ਹੋ ਜਾਂ ਕਿਤੇ ਵੀ ਕਰਾਉਂਦੇ ਹੋ ਜਾਂ ਤੁਸੀਂ ਪਹਿਲੀ ਵਾਰੀ ਕਰਾਉਣ ਜਾ ਰਹੇ ਹੋ ਸੋ ਉਹਦੇ ਵਾਸਤੇ ਥੋੜਾ ਸਵਾਲ ਕੀ ਹੁੰਦਾ ਵੀ ਦਾੜੀ ਕਰ ਲਈ ਕਰਾਵਾਂਗੇ ਕਿੰਦਾ ਨਹੀਂ ਲੱਗੂਗੀ ਜੋ ਸਾਡ ਨੂੰ ਤਕਲੀਫ ਹੋਊਗੀ ਜਾਂ ਕਸੀ ਕਿਤੇ ਨਾ ਕਿਤੇ ਸੁਣ ਲੈਨੇ ਯਾਰ ਦੋਸਤ ਦਾ ਕੋਈ ਰਿਸ਼ਤੇਦਾਰ ਬਣਾ ਕੇ ਆਉਂਦਾ ਉਹ ਤੋਂ ਅਸੀਂ ਇਹ ਸੁਣਦੇ ਆ ਵੀ ਆਹ ਦਾੜੀ ਕਰਦੀ ਨਾ ਕਰਾਈ ਦੁੱਖ ਬਹੁਤ ਲੱਗੂਗਾ ਹਾਂਜੀ ਜਾਂ ਕੈਮੀਕਲ ਬਹੁਤ ਚੜੂਗਾ ਦੇਖੋ ਪਹਿਲੀ ਗੱਲ ਤਾਂ ਇਹ ਹੈ ਬਿਨਾ ਕੈਮੀਕਲ ਤੋਂ ਜਿੰਦਗੀ ਦਾੜੀ ਕਰ ਲਈਏ ਨਹੀਂ ਹੋ ਸਕਦੀ ਪਰ ਇੱਕ ਯੂਜ਼ ਕਰਨ ਦਾ ਤਰੀਕਾ ਹੁੰਦਾ ਇੱਕ ਸੈਂਸ ਹੁੰਦਾ ਉਹ ਅੱਜ ਆਪਾਂ ਵੀਰੇ ਦੇ ਪ੍ਰਯੋਗ ਕੀਤਾ ਤੇ ਇਹਨਾਂ ਤੇ ਕਰਿਆ ਸੋ ਇਹ ਆਪਾਂ ਨੂੰ ਜੇ ਦੱਸਣਗੇ ਵੀਰ ਜੀ ਸਤਿ ਸ਼੍ਰੀ ਅਕਾਲ ਬੱਲਦਾ ਤਾਂ ਸਹੀ ਗੱਲ ਸਾਡੇ ਵੱਲੋਂ ਤੁਸੀਂ ਸਾਡੇ ਚੈਨਲ ਤੇ ਆਇਓ ਤੇ ਮੈਂ ਨੂੰ ਵੀਡੀਓ ਬਣਾਉਣ ਦਾ ਇਹਨਾਂ ਨੇ ਮੇਰੇ ਵਾਸਤੇ ਇੱਕ ਥੈਂਕ ਯੂ ਮੈਂ ਕਰਨਾ ਚਾਹੁੰਦਾ ਇਹਨਾਂ ਦਾ ਵੀ ਮੈਨੂੰ ਇਹਸਾਸਤ ਦਿੱਤੀ ਹੈ ਕਿ ਮੈਂ ਚਾਹੁੰਦਾ ਸੀ ਇਸ ਹਾਲ ਬਹੁਤ ਨੇ ਉਹਨਾਂ ਵਿੱਚੋਂ ਕੁ ਸਵਾਲ ਇਹ ਜਿਹੇ ਨੇ ਵੀ ਜੇ ਤੁਸੀਂ ਦਾੜੀ ਪਹਿਲਾਂ ਵੀ ਕਰਲੀ ਕਰਾਉਣੀ ਸੀ ਨਾ ਹਾਂਜੀ ਭਾਈ ਪਹਿਲਾਂ ਵੀ ਕਰਾਉਣੀ ਓਕੇ ਕਿੰਨੇ ਦਿਨ ਹੋ ਗਏ ਕਰਵਾਈ ਨੂੰ ਉਹ ਤੋਂ ਪਹਿਲਾਂ ਤਕਰੀਬਨ 4 ਮਹੀਨੇ 4 ਮਹੀਨੇ ਸੋ ਜਿਹੜੀ ਦਾੜੀ ਪਹਿਨਾ ਤੁਸੀਂ ਕਰਲੀ ਕਰਾਉਣੀ ਸੀ ਅੱਜ ਤੱਕ ਦੀ ਬੜੀ ਅੱਜ ਆਪਾਂ ਦਾੜੀ ਥੋੜੀ ਕਰ ਲਈ ਦਿੱਤੀ ਹੈ ਉਹਦੇ ਚ ਕੀ ਡਿਫਰੈਂਸ ਮਹਿਸੂਸ ਕਰ ਰਹੇ ਹੋ ਬਹੁਤ ਫਰਕ ਆ ਬਾਈ ਕਿਉਂਕਿ ਉਹ ਪਹਿਲਾਂ ਕੈਮੀਕਲ ਆਉਂਦੇ ਸੀ ਨਾਲ ਦੀ ਨਾਲ ਬੰਨੀ ਜਾਂਦੇ ਸੀ ਤੇ ਮੈਂ ਖੋਲਦਾ ਵੀ ਘਰੇ ਜਾ ਕੇ ਸੀ ਤਕਰੀਬਨ 5-6 ਘੰਟੇ ਵਧੂ ਖੋਲਦੇ ਸੀ ਸਾਰੀ ਜਦ ਬੰਨੀ ਰੱਖਦੇ ਸੀ ਪਰ ਇਹਨ ਮਤਲਬ ਨਾਲ ਦੀ ਨਾਲ ਖੋਲਦੇ ਤੇ ਨਾਲ ਉਹਨਾਂ ਨੂੰ ਸ਼ੇਪ ਵੀ ਬਹੁਤ ਸੋਹਣੀ ਆਈ ਉਹਨਾਂ ਨੇ ਸ਼ੇਪ ਵੀ ਨਹੀਂ ਦਿੱਤੀ ਇਹ ਦਿੱਤੀ ਬਹੁਤ ਫਰਕ ਤੇ ਦੂਜੀ ਗੱਲ ਹੋਰ ਆਪਾਂ ਧੋ ਵੀ ਦਿੱਤੀ ਨਾਲ ਦੀ ਨਾਲ ਹਾਂਜੀ ਹਾਂਜੀ ਉਹ ਇਹ ਵੀ ਕਹਿੰਦੇ ਉਹਨਾਂ ਨੇ ਵੀ ਬਾਈ ਜੀ ਧੋ ਰੋ ਨਾਲ ਹਾਂ ਹਾਂਜੀ ਸੋ ਆਪਾਂ ਸ਼ੈਂਪੂ ਵੀ ਕਰ ਸਕਦੇ ਆ ਦਾੜੀ ਨੂੰ ਧੋ ਜਿੱਦਾਂ ਮਰਜੀ ਸਕਦੇ ਆ ਆਇਲਿੰਗ ਕਰੋ ਡਸਨਟ ਮੈਟਰ ਯਾਰ ਤੁਸੀਂ ਦੇਖੋ ਅਸੀਂ ਕੋਸ਼ਿਸ਼ ਕਰਦੇ ਆ ਤੁਹਾਨੂੰ ਕੁਆਲਿਟੀ ਦੇਣ ਦੀ ਕੁਆਲਿਟੀ ਮੀਨਜ਼ ਤੁਹਾਡੇ ਜਿਹੜੇ ਤੁਹਾਨੂੰ ਤਕਲੀਫ ਨਾ ਹੋਵੇ ਤੁਹਾਨੂੰ ਕੈਮੀਕਲ ਨਾ ਚੜੇ ਸੋ ਮੈਂ ਵੀਰੇ ਵੀਰੇ ਤੁਹਾਨੂੰ ਕੈਮੀਕਲ ਤਾਂ ਚੜੇ ਕਿਸੇ ਨਾ ਬਾਈ ਇਹ ਬਹੁਤ ਵਧੀਆ ਕੰਮ ਆ ਜੀ ਤੇ ਦਾੜੀ ਆ ਜਿਹੜੀ ਬਹੁਤ ਮਤਲਬ ਪਹਿਲਾਂ ਨਾਲ ਬਹੁਤ ਸੋਹਣੀ ਬਣੀ ਪਹਿਲਾਂ ਕਦੇ 4-5 ਸਾਲ ਹੋ ਗਏ ਤੇ ਨਾ 15 ਦਿਨ ਜੀ ਨਹੀਂ ਸੀ ਬਣੀ ਬਹੁਤ ਵਧੀਆ ਕੰਮ ਆ ਬਾਈ ਜੀ ਤੁਹਾਡਾ ਕਿ ਧੰਨਵਾਦ ਥੈਂਕ ਯੂ ਥੈਂਕ ਯੂ ਥੈਂਕ ਯੂ ਇੰਨਾ ਨਾ ਬੰਦ ਨਾ ਕਰਿਓ ਜੀ ਚੱਲਣ ਦਿਓ ਸੋ ਸਭ ਤੋਂ ਪਹਿਲਾਂ ਜੀ ਜੇਕਰ ਤੁਸੀਂ ਦਾੜੀ ਕਰਾ ਕਾਰਨੀ ਕਰਾਉਣ ਦੇ ਸ਼ੌਕੀਨ ਹੋ ਜਾਂ ਤੁਹਾਡੀ ਮਨਪੋਂ ਦੀ ਸ਼ੇਪ ਨਹੀਂ ਮਿਲਦੀ ਤਾਂ ਤੁਸੀਂ ਮੇਰੇ ਕੋਲ ਵਿਜ਼ਿਟ ਕਰ ਸਕਦੇ ਮੈਂ ਤੁਹਾਡੇ ਨਾਲ ਗੱਲ ਕਰਨਾ ਜੀ ਉਦੋਂ ਸਿੰਘ ਦਾ ਸ਼ਹਿਰ ਸੁਨਾਮ ਦਿੱਖਿਤ ਸੰਗਰੂਰ ਦਾ ਸ਼ਹਿਰ ਹੈ ਜੀ ਬਹੁਤ ਖੂਬਸੂਰਤ ਸ਼ਹਿਰ ਹੈ ਆਓ ਕਦੇ ਅਸੀਂ ਤੁਹਾਨੂੰ ਚਾਹ ਪਾਣੀ ਦੀ ਤੁਹਾਡੀ ਸੇਵਾ ਵੀ ਕਰਾਂਗੇ ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ ਜਿਹੜੇ ਤੁਹਾਡੇ ਸਵਾਲ ਨੇ ਉਹ ਕਮੈਂਟ ਜਰੂਰ ਕਰਾ ਕਰੋ ਕਿ ਕਈ ਵਾਰੀ ਨਾ ਬਹੁਤ ਬੇਕਾਰ ਦੀ ਕਮੈਂਟ ਕਰ ਦਿੰਦੇ ਨੇ ਤਾਂ ਸਾਨੂੰ ਮਹਿਸੂਸ ਹੁੰਦਾ ਵੀ ਯਾਰ ਸਾਡੇ ਕੰਮ ਤੋਂ ਇਹ ਇਨਸਾਨ ਬੇਖੁਸ਼ ਨੇ ਸੋ ਖੁਸ਼ ਨਾਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਇੱਕ ਵਾਰੀ ਸਾਡਾ ਕੰਮ ਤਾਂ ਦੇਖੋ ਸਾਡੀ ਮਿਹਨਤ ਦੇਖੋ ਦੇਖੋ ਵੀਰੇ ਦੀ ਦਾੜੀ ਬੰਨੀ ਜਦੋਂ ਇਹਨਾਂ ਨੇ ਮੈਨੂੰ ਪਹਿਲੀ ਵਾਰੀ ਜਦੋਂ ਫੋਨ ਤੇ ਕਿਹਾ ਜੀ ਬਾਈ ਜੀ ਕਿੰਨਾ ਟਾਈਮ ਲੱਗੂ ਤੇ ਵਿੱਚ ਵਿੱਚ ਇਹ ਨਾ ਮਿੱਤਰਾਂ ਨਾਲ ਗੱਲਾਂ ਕਰ ਰਹੇ ਸੀ ਕਿ ਜਿਵੇਂ ਆਹ ਵੀਰ ਬੈਠਾ ਹੈ ਜਿਵੇਂ ਆਹ ਬੈਠਾ ਹੈ ਇਹਨਾਂ ਨਾਲ ਗੱਲਾਂ ਇਹ ਹੋ ਰਹੀਆਂ ਸੀ ਵੀ ਇਹਨਾਂ ਨੂੰ ਪੁੱਛ ਰਹੇ ਸੀ ਯਾਰ ਆਪਾਂ ਦਾੜੀ ਬਣਾ ਕੇ ਆ ਦੇਾਂਗੇ ਤੇ ਘਰੇ ਆ ਕੇ 12 ਵਜੇ ਖੋਲ ਲਾਂਗੇ ਰਾਤ ਨੂੰ ਸੋ ਐਸਾ ਕੁਝ ਨਹੀਂ ਅਸੀਂ ਸਿਰਫ 100 ਮਿੰਟ ਦਾੜੀ ਤੇ ਲਗਾਉਂਦੇ ਹਾਂ 100 ਮਿੰਟਾਂ ਤੋਂ ਬਾਅਦ ਤੁਹਾਡੀ ਦਾੜੀ ਐਨੀ ਸੋਹਣੀ ਬਣਾ ਕੇ ਤੁਹਾਡੇ ਤੱਕ ਅਸੀਂ ਦੇ ਦੇਣੀ ਹੈ ਤੇ ਫਿਰ ਤੁਸੀਂ ਕੀ ਕਰਨਾ ਸਵੇਰੇ ਉੱਠਣਾ ਹੈ ਨਹਾਉਣਾ ਹੈ ਤੇਲ ਲਾਉਣਾ ਹੈ ਦਾੜੀ ਨੂੰ ਖਧੀਆ ਤਰੀਕੇ ਨਾਲ ਸ਼ੈਂਪੂ ਕਰਨਾ ਉਸ ਤੋਂ ਬਾਅਦ ਕੁਰਤਾ ਪਜਾਮਾ ਪਾਓ ਟਰੌਜ਼ਰ ਪਾਓ एवरीथिंग ਜਾਨਣੇ ਕਿ ਤੁਸੀਂ ਕਿਸ ਤਰ੍ਹਾਂ ਦੀ ਵੀ ਡਰੈਸ ਪਾਉਂਗੇ ਤਾਂ ਤੁਸੀਂ ਐਨੇ ਕ ਸਮਾਰਟ ਹੋ ਜਾਓਗੇ ਐਨੇ ਕ ਜਚਣ ਲੱਗ ਜਾਓਗੇ ਤੁਸੀਂ ਉਮੀਦ ਤੋਂ ਪਰੇ ਹੋ ਜਿਓ ਤੁਹਾਡੇ ਇਹ ਕੰਮ ਸੋ ਇਹ ਮਾਸਟਰ ਜੀ ਨੇ ਸੋ ਇਹ ਕੱਲ ਨੂੰ ਸਾਨੂੰ ਦੱਸਣਗੇ ਫੋਨ ਕਰਕੇ ਵੀ ਵਾਕਈ ਕਮਾਲ ਦੀ ਗੱਲਬਾਤ ਹੈ ਚਲੋ ਠੀਕ ਹੈ ਮਿਲਦੇ ਆ ਤੇ ਵੀਰ ਜੀ ਦਾੜੀ ਕਿਵੇਂ ਹੋ ਗਈ ਬਹੁਤ ਵਧੀਆ ਇੱਕ ਵੰਡ ਖਲਤ ਹੋ ਜਾ ਯਾਰ ਹੁਣ ਦੱਸ ਬਹੁਤ ਵਧੀਆ ਲੱਗੀ ਵਧੀਆ ਲੱਗੀ ਹਾਂ ਜਿਹੜੇ ਇਹਨਾਂ ਦੇ ਰਿਜ਼ਲਟ ਸੋਚੇ ਸੀ ਉਹੀ ਜਿਹਨਾਂ ਚਾ ਉਦੋਂ ਵੀ ਫੰਦੀਆਂ ਮਿਲਣ ਉੱਪਰ ਦੀਆਂ ਓਕੇ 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 ਚਲੋ ਵੀਰ ਜੀ ਅਜੇ ਕੱਟਿਆ ਨਾ ਤੇ ਆਹ ਬੜਾ ਹੱਤ ਚ ਸੋ ਆਪਾਂ ਇਹਨਾਂ ਦਾ ਵੀਅੂ ਲੈ ਲਏ ਨਾਲ ਆਏ ਨੇ ਸ਼ਾਇਦ ਇਹਨਾਂ ਦੇ ਛੋਟੇ ਭਰਾ ਨੇ ਮੇਰੇ ਕਿਵੇਂ ਲੱਗੇ ਦਾੜੀ ਪੂਰੀ ਵਧੀਆ ਲੱਗੀ ਜੀ ਜਿਹਦੇ ਹਿਸਾਬ ਨਾਲ ਮੈਂ ਵੀ ਇਹਨਾਂ ਨੂੰ ਕਹਿ ਕੇ ਲਿਆ ਸੀ ਉਹੀ ਸ਼ੇਪ ਮੇਰੀ ਆਏ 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 ਯਾਨੀ ਥੋੜਾ ਦਿਲ ਤਾਂ ਨਹੀਂ ਤੋੜਿਆ ਥੋੜਾ ਵਿਸ਼ਵਾਸ ਨਹੀਂ ਤੋੜਿਆ ਜਮਾਂ ਸਹੀ ਸੋ ਠੀਕ ਹੈ ਦੋਸਤੋ ਤਾਂ ਵੀ ਬੇਨਤੀ ਇਹ ਹੈ ਵੀ ਜੇਕਰ ਤੁਹਾਨੂੰ ਮਤਲਬ ਲੱਗਦਾ ਹੈ ਵੀ ਦਾੜੀ ਕਾਲੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ ਮੈਂ ਫੇਰ ਤੋਂ ਬੋਲਦਾ 9876069436 ਸਾਡਾ ਮੋਬਾਈਲ ਨੰਬਰ ਹੈ ਜੀ ਮੈਨੂੰ ਆਪ ਹੀ ਆਪਣਾ ਕੰਮ ਕਰਕੇ ਨਾ ਮੈਨੂੰ ਨਜ਼ਰ ਆ ਰਿਹਾ ਹੈ ਮੈਨੂੰ ਖੁਸ਼ੀ ਹੋ ਰਹੀ ਹੈ ਇੰਨੀ ਜ਼ਿਆਦਾ ਵੀ ਮੈਂ ਇਹ ਕੰਮ ਕੀਤਾ ਵਾਓ ਯਾਰ ਵਾ ਵਧੀਆ ਠੀਕ ਹੈ ਵੀ ਦੋਸਤੋ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਥੈਂਕ ਯੂ ਮੈਰੀ ਮਾਚ ਜਲਦੀ ਮਿਲਣ